Preview.
Chardikla Punjab News ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ। ਬਟਾਲਾ ਦੇ ਗੋਂਸਪੁਰਾ ਵਿੱਚ ਹੋ ਰਹੀ ਸੀ ਦੋ ਧਿਰਾਂ ਦੀ ਲੜਾਈ। ਨੇੜੇ ਦੇ ਘਰ ਵਾਲਾ ਵਿਅਕਤੀ ਜਦੋਂ ਲੜਾਈ ਛੱਡਵਾਉਣ ਗਿਆ ਤੇ ਹਮਲਾਵਰਾਂ ਨੇ ਉਸ ਨੂੰ ਹੀ ਸੱਟਾਂ ਮਾਰ ਕੇ ਜ਼ਖਮੀ ਕਰ ਦਿੱਤਾ ਗਿਆ, ਜਿਸ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਬਟਾਲਾ ਤੋਂ ਕੁਲਵਿੰਦਰ ਸਿੰਘ ਭਾਟੀਆ, ਰੋਹਿਤ ਗੁਪਤਾ ਦੀ ਰਿਪੋਰਟ।
ਨਿਸ਼ਾ। ਗੋਂਸਪੁਰੇ ਰਹਿੰਦੇ ਭਾਜੀ ਅਸੀਂ। ਇੱਥੇ ਲੜਾਈ ਬੜੀ ਹੋਣ ਡਈ ਸੀ ਤੇ ਬਾਹਰ ਗਏ, ਲੜਾਈ ਛਡਾਉਣ ਹੀ ਗਏ ਆ ਤੇ ਉਹਨਾਂ ਨੇ ਵੱਢ ਫੱਟ ਦਿੱਤਾ। ਘਰੇ ਰੋਟੀ ਰਾਟੀ ਬਣਾਉਣ ਡੇ ਹਾਂ ਆਪਾਂ ਤੇ ਇਹੋ ਗੱਲ ਬਸ ਹੋਈ ਆ। ਉਹ ਵੱਢ ਵੁੱਢ ਕੇ ਸੁੱਟ ਗਏ ਆ। ਦੁਪਹਿਰ ਦੀ ਲੜਾਈ ਹੋਣ ਡਈ 3 ਵਜੇ ਦੀ। ਇਹੋ ਗੱਲਾਂ ਹੋਈਆਂ ਬਸ। ਇੱਥੇ ਗੋਂਸਪੁਰੇ ਹੋਈ ਜੇ, ਗੋਂਸਪੁਰੇ। ਇਹੋ ਕ੍ਰਿਸ਼ਨਾ ਦੇ ਮੁੰਡੇ ਸੀ ਕੁਛ ਤੇ ਕੁਛ ਹੋਰ ਜਾਤਾਂ ਦੇ ਮੁੰਡੇ ਸੀ ਵਾਹਵਾ। ਪੂਲੇ ਦੇ ਪੋਤਰੇ ਕੋਈ। ਹਾਂਜੀ। ਇਹ ਮੇਰੇ ਘਰ ਵਾਲੇ ਆ। ਇਹ ਕਿ ਇਸ ਤਰ੍ਹਾਂ ਬਾਹਰ ਨਿਕਲੇ ਆ, ਗਾਂਹ ਦੌੜ ਗਏ ਆ ਮਾਰਨ ਤੋਂ ਘਰੇ ਆਣ ਕੇ ਪੈ ਗਏ ਆ ਮੁੜ ਕੇ ਇਹਨੂੰ ਵੀ ਨਾਲ ਹੀ। ਹਾਂਜੀ, ਸਾਡਾ ਕੋਈ ਨਹੀਂ ਹੋਰ ਵਿੱਚ ਰੋਲੇ, ਇਹਨੂੰ ਘਰੇ ਵੱਢ ਗਏ ਆਣ ਕੇ। ਹਾਂਜੀ, ਹੋਰ ਦੀ ਲੜਾਈ ਹੋਣ ਡਈ ਆ, ਦੱਸਦੇ ਨਹੀਂ ਆ। ਹਾਂਜੀ, ਛਡਾਣ ਹੀ ਗਏ ਆ।
ਮੈਂ ਛਡਾਉਣ ਹੀ ਗਿਆ ਵੀ ਚਲੋ ਬੱਚੇ ਜੇ, ਨਾ ਲੜੋ ਤੁਸੀਂ, ਪਰ ਇਹ ਨਹੀਂ ਬਾਜ਼ ਆਏ, ਇਹਨਾਂ ਮੈਨੂੰ ਸੱਟਾਂ ਮਾਰਤੀਆਂ ਜਨਾਬ। ਟੋਟਲ ਤੇ ਬੰਦੇ ਬੜੇ ਸੀ, ਪਰ ਤਿੰਨਾਂ ਜਾਣਿਆਂ ਮੇਰੇ ਸੱਟਾਂ ਮਾਰੀਆਂ। ਹੁਣੇ 5-10 ਉਹਨਾਂ ਕੋਲ ਦਾਤਰ, ਕਿਰਪਾਨਾਂ ਤੇ ਛਵੀਆਂ ਫੜੀਆਂ ਉਹਨਾਂ ਨੇ, ਤੇ ਮੈਂ ਇਹੋ ਹੀ ਕਿਹਾ ਵੀ ਨਾ ਲੜੋ ਤੁਸੀਂ, ਆਪਸ ਵਿੱਚ ਨਹੀਂ ਲੜੀਦਾ, ਪਰ ਉਹਨਾਂ ਨੇ ਮੈਨੂੰ ਮਾਰਨਾ ਸ਼ੁਰੂ ਕਰ ਦਿੱਤਾ।
ਵਿੰਦਰ ਮਸੀਹ ਨਾਂ ਦਾ ਪੇਸ਼ੈਂਟ ਹੈ, ਸਨ of ਬਾਬੂ ਮਸੀਹ, ਤੇ ਗੌਂਸਪੁਰਾ ਤੋਂ ਰਹਿਣ ਵਾਲਾ ਹੈ। ਇਹ ਸਾਡੇ ਕੋਲ ਹੁਣੇ ਆਇਆ, ਕੋਈ 20-25 ਮਿੰਟ ਪਹਿਲਾਂ ਆਇਆ ਤੇ ਝਗੜੇ ਦਾ ਕੇਸ ਹੈਗਾ ਇਹ, ਤੇ ਫਿਜ਼ੀਕਲ ਅਸਾਲਟ ਦਾ ਕੇਸ ਹੈ। 6 ਇੰਜਰੀ ਹੈਗੀਆਂ ਇਹਦੇ ਸਿਰ ਤੇ। ਇੱਕ ਮੇਨ ਇੰਜਰੀ ਇਹਦੀ ਹੈੱਡ ਦੀ ਹੈੱਡ ਇੰਜਰੀ ਹੈਗੀ ਆ, ਸ਼ਾਰਪ ਕੱਟ ਵੈਪਨ ਹੈਗਾ ਤੇ।
ਹਸਪੀਟਲ ਝਗੜਾ ਹੋਇਆ ਨਾ, ਕੰਟਰੋਲ ਰੂਮ ਤੋਂ ਫੋਨ ਆਇਆ ਸੀ ਵੀ ਇੱਥੇ ਕੋਈ ਝਗੜਾ ਹੋਇਆ। ਠੀਕ ਹੈ, ਅਸੀਂ ਪੁਲਿਸ ਆਪਣੀ ਪਾਰਟੀ ਲੈ ਕੇ ਮੌਕੇ ਤੇ ਆਏ ਹਾਂ। ਇੱਥੇ ਇਹ ਨਹੀਂ ਕਲੀਅਰ ਹੋਇਆ ਵੀ ਕੋਈ ਇੰਜਰਡ ਹੋਇਆ ਕਿ ਨਹੀਂ ਹੋਇਆ, ਪਰ ਬਾਕੀ ਜੇ ਕੋਈ ਇੰਜਰਡ ਹੋਇਆ ਹੋਏਗਾ, ਜੇ ਕੋਈ ਹਸਪਤਾਲ ਦਾਖਲ ਹੋਇਆ ਹੈਗਾ ਤੇ ਉਹਦੇ ਮੁਤਾਬਕ ਬਿਆਨ ਲੈ ਕੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।